ਦੇ ਵਿਸ਼ੇ ਤੇ ਉਹਦੇ ਆਪਾਂ ਵਿਸਤਾਰ ਨਾਲ ਦੱਸਾਂਗੇ ਤੇ ਬਹੁਤ ਮਿਹਨਤ ਲੱਗਦੀ ਆ ਤਿਆਰ।
Gurlabh Singh Bathinda channel ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਆਹ ਵੀਡੀਓ ਟੋਟਲੀ ਹਟ ਕੇ ਹੋਣ ਵਾਲੀ ਹੈ, ਚੈਨਲ ਤੋਂ ਜਮਾਂ ਹੀ ਹਟ ਕੇ ਵੀਡੀਓ ਹੈ ਇਹ। ਤੇ ਮੈਂ ਤੇ ਸੁਖਦੀਪ ਅੱਜ ਇੱਕ ਸੰਡੇ ਰਾਈਡ ਤੇ ਚੱਲੇ, ਸੋਚਿਆ ਇੱਕ ਵੀਡੀਓ ਵੀ ਬਣਾ ਲਈਏ ਤੇ ਆਹ ਚੈਨਲ ਤੇ ਆਪਾਂ ਪਾਈਏ, ਕਿਉਂਕਿ ਆਹ ਚੈਨਲ ਤੇ ਨਾ ਆਪਾਂ ਆਉਣ ਵਾਲੇ ਟਾਈਮ 'ਚ ਥੋੜ੍ਹੀਆਂ ਜਿਹੀਆਂ ਟਰੈਵਲ ਦੀਆਂ ਵੀਡੀਓ ਲੈ ਕੇ ਆਉਣ ਵਾਲੇ ਆ। ਕਿਉਂਕਿ ਇੱਕ ਤਾਂ ਆਪਾਂ ਸੋਚਿਆ ਵੀ ਜਿਹੜੇ ਪੰਜ ਤਖਤ ਆਪਣੇ ਉਹ ਆਪਾਂ ਕਵਰ ਕਰਾਂਗੇ, ਠੀਕ ਹੈ, ਤੇ ਵਨ ਬਾਏ ਵਨ। ਤੇ ਇਸ ਤੋਂ ਇਲਾਵਾ ਮੈਂ ਕਿਹਾ ਚਲੋ ਅੱਜ ਪਹਿਲੀ ਵੀਡੀਓ ਪਾ ਕੇ ਦੇਖਦੇ ਹਾਂ ਵੀ ਤੁਹਾਡਾ ਕੀ ਰਿਸਪੌਂਸ ਆਉਂਦਾ ਹੈ, ਤੁਸੀਂ ਲਾ ਲਓ ਵੀ ਕਿਵੇਂ ਦੇਖਦੇ ਹੋ ਜਾਂ ਕੀ ਤੁਹਾਡਾ ਫੀਡਬੈਕ ਆਉਂਦਾ। ਇੱਕ ਜਸਟ ਪਾ ਕੇ ਦੇਖਣੀ ਸੀ। ਤੇ ਇੱਕ ਛੋਟੀ ਜਿਹੀ ਇਨਫੋਰਮੇਸ਼ਨ, ਆਪਣੇ ਇਹ ਚੈਨਲ ਤੇ ਤਿੰਨ ਆਪਾਂ ਨਾ ਗਿਫਟ ਰੱਖੇ ਹੋਏ ਆ, ਤੇ ਉਹ ਬੇਸਿਕਲੀ ਕਈ ਵੀਰਾਂ ਦੇ ਮੈਸੇਜ ਆਏ, ਉਹਨੂੰ ਸਮਝ ਨਹੀਂ ਆਇਆ ਕਰਨਾ ਕੀ ਹੈ। ਕੁਛ ਨਹੀਂ ਕਰਨਾ, ਬੇਸਿਕਲੀ ਛੋਟਾ ਜਿਹਾ ਕੰਮ ਹੈ। ਜਿਵੇਂ ਕਿ ਆਹ ਇੱਕ ਆਹ ਚੈਨਲ ਦੀ ਕੋਈ ਵੀ ਤੁਸੀਂ ਇੱਕ ਵੀਡੀਓ ਚੱਕ ਲਓ, ਇੱਕ ਵੀਡੀਓ ਤੁਸੀਂ ਆਪਣੇ ਇੰਸਟਾਗ੍ਰਾਮ, WhatsApp ਜਾਂ Facebook ਕਿਤੇ ਵੀ ਇੱਕ ਚੀਜ਼ ਕਿਤੇ ਵੀ ਤੁਸੀਂ ਇੱਕ ਸਟੋਰੀ ਲਾ ਦਿਓ, ਉਹਦੀ ਸਟੋਰੀ ਪਾ ਦਿਓ, ਜਿੰਨੇ ਜਾਣੇ ਉਹ ਸਟੋਰੀ ਦੇਖਣਗੇ ਐਂਡ ਤੇ ਉਹਦਾ ਸਕਰੀਨਸ਼ਾਟ ਲੈ ਕੇ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਇੱਕ ਪੰਜ ਇਸ ਨੰਬਰ ਤੇ WhatsApp ਕਰ ਦਿਓ, ਸਕਰੀਨ ਤੇ ਨੰਬਰ ਆ ਰਿਹਾ। ਤਾਂ ਉੱਥੋਂ ਜਿਹਦੇ ਸਭ ਤੋਂ ਵੱਧ ਵਿਊ ਹੋਣਗੇ ਉਹਨੂੰ ਆਪਾਂ ਤਿੰਨ ਗਿਫਟ ਦੇ ਦਾਂਗੇ। ਤੇ ਤਿੰਨ ਗਿਫਟ ਵਧੀਆ ਰੱਖੇ ਆਏ ਨੇ, ਕੋਈ ਸੌ, ਦੋ ਸੌ, ਪੰਜ ਸੌ, ਸੱਤ ਸੌ ਵਾਲੇ ਰੱਖੇ ਆ, ਹਜ਼ਾਰ ਤੋਂ ਉੱਤੇ ਉੱਤੇ ਵਾਲੇ ਆਪਾਂ ਗਿਫਟ ਰੱਖੇ ਆ, ਵਧੀਆ ਰੱਖੇ, ਕੰਮ ਆਉਣ ਵਾਲੀਆਂ ਚੀਜ਼ਾਂ ਹੀ ਆ ਤੁਹਾਡੇ ਜੋ ਘਰੇ ਵਰਤ ਸਕਦੇ ਆ ਆਪਾਂ। ਤਾਂ ਇਹਦੇ 'ਚ ਹਿੱਸਾ ਲਓ ਤੇ ਆਪਾਂ ਉਸ ਹਿਸਾਬ ਨਾਲ ਗਿਫਟ ਕੱਢ ਦਾਂਗੇ। ਤੇ ਬਾਕੀ ਹੁਣ ਚੱਲਦੇ ਆਪਾਂ ਬਰਨਾਲੇ, ਬਰਨਾਲੇ ਹੁਣ ਚੱਲਦੇ ਆਪਾਂ ਬਰਨਾਲੇ ਆਊਟਲੈਟ ਤੇ ਸੰਡੇ ਰਾਈਡ ਕਰਕੇ ਆਉਣੇ ਆ। ਲੇਹ ਟ੍ਰਿਪ ਤੋਂ ਬਾਅਦ ਆ ਕੇ ਆਪਾਂ ਕੋਈ ਵੀਡੀਓ ਬਣਾਈ ਨਹੀਂ ਤੇ ਨਾ ਹੀ ਆਪਾਂ ਕਿਤੇ ਗਏ, ਸੌਰੀ ਕਾਜਾ ਜਾ ਕੇ ਆਏ ਸੀ, ਭੁੱਲ ਗਿਆ। ਓਏ ਬਰਨਾਲਾ ਇੱਥੋਂ ਸੱਠ ਕੁ ਕਿਲੋਮੀਟਰ ਹੈ ਤੇ ਉੱਥੋਂ ਇੱਕ ਇੱਕ ਬਸ ਜਾਵਾਂਗੇ, ਇੱਕ ਰਾਈਡ ਹੋ ਜੂਗੀ, ਨਾਲੇ ਕੁਛ ਖਾ ਪੀ ਆਵਾਂਗੇ। ਉੱਥੇ ਆਊਟਲੈਟ ਹੈਗੇ ਹੀ ਆ। ਤੇ ਕੰਮ ਨਾ ਕਾਫੀ ਕਰਾਉਣ ਵਾਲਾ ਪਿਆ, ਜਿਵੇਂ ਹੈਲਮਟ ਦਾ ਵੀ ਥੋੜ੍ਹਾ ਜਿਹਾ ਕੰਮ ਕਰਾਉਣ ਵਾਲਾ ਪਿਆ, ਬਾਈਕ ਦਾ ਵੀ ਥੋੜ੍ਹਾ ਜਿਹਾ ਕੰਮ ਕਰਾਉਣ ਵਾਲਾ ਪਿਆ, ਇੱਕ ਦੋ ਨਟ ਚਾਹੀਦੇ, ਇਹਦੇ ਨਟ ਵੀ ਨਹੀਂ ਮਿਲ ਰਹੇ, ਲੂਜ਼ ਹੋ ਗਏ, ਰਾਹ 'ਚ ਡਿੱਗ ਪਏ।
ਨਿਕਲਦੇ ਨਾ ਉਹ ਟਾਈਮ ਲੱਗ ਗਿਆ, ਲੇਟ ਕਾਫੀ ਹੋ ਗਏ, ਅਪਰੋਕਸ ਸਾਢੇ ਸੱਤ ਹੋ ਵੀ ਗਏ ਇੱਥੇ ਹੀ, ਤੇ ਨਿਕਲਣਾ ਸੀਗਾ ਛੇ ਵਜੇ। ਧੁੱਪ ਕਾਫੀ ਤੇਜ਼ ਹੈ। ਟੈਂਪਰੇਚਰ ਅਕਤੂਬਰ ਅੱਜ ਹੈਗੀ ਹੈ ਤਿੰਨ ਦੋ ਅਕਤੂਬਰ, ਤੇ ਤੁਸੀਂ ਐਂ ਲਾ ਲਓ ਵੀ ਤੜਕੇ ਤੜਕੇ ਅਠਾਈ ਡਿਗਰੀ ਟੈਂਪਰੇਚਰ ਹੈ ਸਾਢੇ ਸੱਤ ਵਜੇ, ਹੈ ਨਾ। ਤੇ ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਮੌਸਮ ਕਿਸ ਹਿਸਾਬ ਨਾਲ ਚੇਂਜ ਹੋ ਰਿਹਾ। ਦਰਖਤ ਦਰੁਖਤ ਲਾ ਲਿਆ ਕਰੋ ਯਾਰ, ਨਹੀਂ ਤਾਂ ਆਉਣ ਵਾਲੇ ਦਸ ਸਾਲਾਂ 'ਚ ਪੱਠਾ ਬੋਲ ਜੂਗਾ। ਪੰਤਾਲੀ ਕੁ ਮਿੰਟਾਂ 'ਚ ਸੱਠ ਕਿਲੋਮੀਟਰ ਆਪਾਂ ਕਵਰ ਕਰ ਲਿਆ, ਆਰਾਮ ਨਾਲ ਹੀ ਆਏ ਸੀ। ਤੇ ਇਹ ਆ ਗਿਆ ਆਊਟਲੈਟ, ਦੇਖਦੇ ਆ ਕੋਈ ਸੰਡੇ ਰਾਈਡ ਆਇਆ ਕਿ ਨਹੀਂ। ਮੈਂ ਕਾਫੀ ਟਾਈਮ ਬਾਅਦ ਆਇਆ, ਪਿਛਲੇ ਵਾਰ ਆਏ ਸੀ ਮੈਨੂੰ ਲੱਗਦਾ ਹੋ ਗਏ ਹੋਣਗੇ ਛੇ ਸੱਤ ਮਹੀਨੇ। ਸੌਦੇ ਨਿੱਕ ਬੇਕਰ ਜਲਦੀ ਖੋਲ੍ਹ ਲੈਂਦੇ ਆ ਇਹ ਸਾਢੇ ਛੇ ਵਜੇ, ਅਦਰਵਾਈਜ਼ ਬਾਕੀ ਜਿਵੇਂ ਮੈਕਡੀ ਵਗੈਰਾ ਦਾ ਮੈਨੂੰ ਲੱਗਦਾ ਨਹੀਂ ਖੋਲ੍ਹਦੇ। ਹੈਂ, ਕੀ ਹੋ ਗਿਆ?
ਕੰਨ ਬੰਦ ਹੋ ਗਏ ਮੈਂ ਕਿਹਾ।
ਇਹ ਆ ਗਿਆ ਨਿੱਕ ਬੇਕਰ ਓਪਨ। ਲਓ ਬਈ, ਇੱਥੇ ਆਪਾਂ ਪਹੁੰਚ ਗਏ ਤੇ ਬਾਈਕ ਆਪਾਂ ਆ ਇੱਥੇ ਪਾਰਕ ਕਰਤੀ। ਤੇ ਕਿਵੇਂ ਰਹੀ ਤੇਰੀ ਪਹਿਲੀ ਰਾਈਡ?
ਗੁੱਡ ਸੀ, ਥੋੜਾ ਜਿਹਾ ਹੈਲਮਟ ਹੈਵੀ ਸੀ।
ਆਹ ਤੇ ਵੱਡਾ ਤੂੰ ਹੈਲਮਟ ਚੱਕੀ ਫਿਰਦੀ ਆ। ਤੇ ਇਹ ਆ ਫੂਡ ਕੋਰਟ, ਤੇ ਬਾਕੀ ਇੱਧਰ ਹੈਗੀ ਆ ਨਿੱਕ ਬੇਕਰ, ਬਾਕੀ ਤਾਂ ਹੁਣ ਜਾ ਕੇ ਦੇਖਦੇ ਆ। ਲਓ ਬਈ, ਇੱਕ ਇੱਕ ਕੌਫੀ ਤੇ ਛੋਟਾ ਜਿਹਾ ਖਾ ਕੇ ਬਰਗਰ ਤੇ ਫ੍ਰੀ ਹੋ ਗਏ। ਟਾਈਮ ਅੱਠ ਨੌ ਤੋਂ ਉੱਤੇ ਹੋ ਗਿਆ ਹੁਣ, ਤੇ ਹੁਣ ਚੱਲਦੇ ਹਾਂ ਵਾਪਸ ਆਪਾਂ ਘਰੇ। ਪਰ ਲੋਕੇਸ਼ਨ ਬਹੁਤ ਸੋਹਣੀ ਆ ਇਹ, ਜੇ ਕਿਸੇ ਨੇ ਵੀ ਇੱਥੇ ਆਉਣਾ ਹੋਵੇ ਤਾਂ। ਸੁਬਾਹ ਸੁਬਾਹ ਆਏ ਆ ਵੀ ਹੋਰ ਨਹੀਂ ਕੁਛ ਓਪਨ ਹੁੰਦਾ, ਛੇ ਵਜੇ ਇਕੱਲਾ ਨਿੱਕ ਬੇਕਰ ਓਪਨ ਹੁੰਦਾ। ਇਸ ਤੋਂ ਇਲਾਵਾ ਜਿਹੜੇ ਬਾਕੀ ਫੂਡ ਕੋਰਟ ਆ ਸਾਰੇ ਨੌ ਵਜੇ, ਅੱਠ ਤੋਂ ਲੈ ਕੇ ਨੌ ਦੇ ਵਿੱਚ ਵਿੱਚ ਓਪਨ ਹੁੰਦੇ ਆ, ਕਈ ਦਸ ਤੋਂ ਲੈ ਕੇ ਗਿਆਰਾਂ ਦੇ ਵਿੱਚ ਵਿੱਚ ਓਪਨ ਹੁੰਦੇ ਆ। ਉਹ ਤੁਸੀਂ ਨੈੱਟ 'ਤੇ ਪਹਿਲਾਂ ਸਰਚ ਕਰ ਲਿਓ, ਫੇਰ ਆਇਓ, ਹੈ ਨਾ, ਜੇ ਕਿਸੇ ਨੇ ਆਉਣਾ ਹੈਗਾ ਬਰਨਾਲਾ ਆਊਟਲੈਟ। ਤੇ ਵੈਸੇ ਉਹ ਬਣਿਆ ਬਹੁਤ ਵਧੀਆ ਏ, ਪਰ ਹੁਣ ਜਿਹੜਾ ਬਠਿੰਡੇ ਬਣ ਰਿਹਾ ਉਹ ਵੀ ਬਹੁਤ ਵਧੀਆ ਬਣ ਰਿਹਾ, ਤੇ ਇਹਦੇ ਨਾਲ ਮੈਨੂੰ ਲੱਗਦਾ ਪਲੱਸ ਹੀ ਬਣੂਗਾ। ਬਸ ਕਰ ਹੁਣ, ਕਿੰਨੀ ਕੌਫੀ ਪੀਣੀ ਆ?
ਬਠਿੰਡੇ ਤੋਂ ਸੱਠ ਕਿਲੋਮੀਟਰ ਪੈਂਦਾ ਇਹ ਆਊਟਲੈਟ। ਹਾਂ, ਸੱਠ ਪੈਂਦਾ, ਉਹ ਜ਼ਿਆਦਾ ਪਚਵੰਜਾ ਸੱਠ ਪੈਂਦਾ, ਟੋਲ ਪਲਾਜ਼ਾ ਪੈਂਦਾ ਪਚਵੰਜਾ ਸੱਠ। ਬਾਈਕ ਦਾ ਸਾਰਿਆਂ ਨਾਲੋਂ ਵਧੀਆ ਫਾਇਦਾ ਇਹ ਹੁੰਦਾ, ਟੋਲ ਨਹੀਂ ਲੱਗਦੇ ਬਾਈਕ ਦਾ ਤੇ ਨਾਲੇ ਖੜਨਾ ਨਹੀਂ ਪੈਂਦਾ, ਹੈ ਕਿ ਨਹੀਂ? ਯਾ। ਹੁਣ ਲੱਗੇ ਆਪਾਂ ਵੀਡੀਓ ਬਣਾਉਣ, ਜਿਹੜੀਆਂ ਕਿ ਤੁਸੀਂ ਆਉਣ ਵਾਲੇ ਕੁਛ ਕੁ ਦਿਨਾਂ ਤੇ ਦੇਖੋਗੇ, ਜਿਵੇਂ ਕਿ ਹਲਦੀ ਤੇ ਬਣਾ ਰਹੇ ਹਾਂ ਇੱਕ। ਆ ਇੱਧਰ ਸਾਰਾ ਸਮਾਨ ਸਮੂਨ ਰੱਖਿਆ ਪਿਆ ਤੇ ਆ ਆਪਣੀ ਇੱਧਰ ਹਲਦੀ ਲਾਈ ਵੀ ਹੈ, ਤੇ ਇਸ ਤੋਂ ਇਲਾਵਾ ਕੱਦੂ ਦੀਆਂ ਬੱਲਾਂ ਬੁੱਲਾਂ ਹੋ ਗਈਆਂ, ਥੋੜ੍ਹੀ ਬਹੁਤੀ ਸਬਜ਼ੀ ਸੁਬਜ਼ੀ, ਚੌਲੇ ਹੋ ਗਏ ਜਿਵੇਂ, ਤੇ ਉੱਧਰ ਆਪਣੇ ਲੱਗੇ ਹੋਏ ਹੈਗੇ ਮਸੰਮੀ ਦੇ ਬੂਟੇ, ਇਹ ਵੀ ਤੁਹਾਨੂੰ ਦਿਖਾ ਲਿਆਉਣਾ। ਇੱਥੇ ਪਹਿਲਾਂ ਗੋਬਰ ਗੈਸ ਲਾਇਆ ਹੁੰਦਾ ਸੀ ਆਪਣੇ, ਕਾਫੀ ਸਾਲ ਹੋ ਗਏ, ਹੁਣ ਤਾਂ ਖੈਰ ਇਹ ਚੱਲਦਾ ਚੁਲਦਾ ਨਹੀਂ, ਬੰਦ ਹੋ ਗਿਆ। ਇਹਨਾਂ ਤੇ ਵੀ ਵੀਡੀਓ ਬਣਾਵਾਂਗੇ ਅੱਜ ਆਪਾਂ। ਆਹ ਦੇਖ ਸਕਦੇ ਹੋ ਟਾਟਣਾ ਮਸੰਮੀਆਂ ਲੱਗੀਆਂ ਵੀਆਂ ਵਧੀਆ ਪ੍ਰੋਪਰ। ਧੁੱਪ ਵੀ ਬੜੀ ਘੈਂਟ ਪੈ ਰਹੀ ਹੈ, ਕਿਆ ਬਾਤ ਹੈ, ਨਾਈਸ। ਤੇ ਇੱਧਰ ਨਿੰਬੂ। ਚਲੋ
ਆਪਾਂ ਵੀਰ ਜੀ ਤੁਹਾਨੂੰ ਵਿਖਾ ਰਹੇ ਹਾਂਗੇ ਹਲਦੀ ਦੇ ਵਿਸ਼ੇ ਤੇ, ਉਹਦੇ ਆਪਾਂ ਵਿਸਤਾਰ ਨਾਲ ਦੱਸਾਂਗੇ ਤੇ ਬਹੁਤ ਮਿਹਨਤ ਲੱਗਦੀ ਆ ਤਿਆਰ ਕਰਨ ਵਾਸਤੇ, ਕਦੋਂ ਲੱਗਦੀ ਆ, ਕਿਵੇਂ ਲੱਗਦੀ ਆ, ਸਾਰੀ ਡਿਟੇਲ ਇਹ ਤੁਸੀਂ ਮੇਰੀ ਵੀਡੀਓ ਤੇ ਜਾਣ ਕੇ ਵੇਖ ਸਕਦੇ ਹੋ। ਸਿਰੇ ਤੋਂ ਲਾ ਕੇ ਮੇਰਾ ਪਲਾਟ ਸਾਰਾ ਭਰਿਆ ਪਿਆ, ਕਿਤੇ ਬੱਲਾਂ ਲਾਈਆਂ ਪਈਆਂ ਹੈਗੀਆਂ, ਕਿਤੇ ਹਲਦੀ ਲਾਈ ਪਈ ਆ, ਕਿਤੇ ਪਪੀਤਾ ਲਾਇਆ ਪਿਆ ਹੈਗਾ, ਕਿਤੇ ਕੱਦੂ ਲਾਇਆ ਪਿਆ। ਕੱਦੂ ਤੋਰੀ ਸਾਰੀ ਇੱਥੇ ਭਿੰਡੀ ਸੀ, ਹੁਣ ਭਿੰਡੀ ਪੱਟ ਕੇ ਆਪਾਂ ਇੱਥੇ ਗੋਭੀ ਲਾਤੀ ਆ।
ਲਓ ਬਈ, ਵੀਡੀਓ ਆਪਣੀ ਕੰਪਲੀਟ ਹੋ ਗਈ। ਤੇ ਦੋ ਤੋਂ ਤਿੰਨ ਵੀਰ ਪੁੱਛ ਰਹੇ ਸੀ ਤੁਸੀਂ ਮਾਈਕ ਕਿਹੜੇ ਯੂਜ਼ ਕਰਦੇ ਹੋ। ਮਾਈਕ ਆਪਾਂ ਯੂਜ਼ ਕਰਦੇ ਹਾਂ ਜੀ ਰੋਡ ਦੇ ਵਾਇਰਲੈਸ ਗੋ ਟੂ। ਇਹਦੇ ਨਾਲ ਇੱਕ ਆ ਰਿਸੀਵਰ ਹੁੰਦਾ ਤੇ ਇਹਦੇ ਨਾਲ ਦੋ ਮਾਈਕ ਆਉਂਦੇ ਆ। ਉਹ ਹੁਣ ਉੱਥੇ ਇੱਕ ਡੈਡੀ ਕੋਲ ਲੱਗਿਆ ਹੋਇਆ, ਇੱਕ ਅੰਦਰ ਪਿਆ। ਤੇ ਬਸ ਆਹ ਨਿਗਾਹ ਰੱਖ ਲਓ ਵੀ ਇਹ ਹੈਗਾ ਰੋਡ ਟੂ, ਠੀਕ ਹੈ। ਐਮਾਜ਼ੋਨ ਤੋਂ ਵੀ ਮਿਲ ਜੂਗਾ ਤੇ ਬਾਹਰੋਂ ਵੀ ਤੁਹਾਨੂੰ ਮਿਲ ਜੂਗਾ, ਤੁਸੀਂ ਲੈ ਸਕਦੇ ਹੋ। ਚਲੋ, ਇਹ ਸੀਗਾ ਆਪਣਾ ਛੋਟਾ ਜਿਹਾ ਪਲਾਂਟ ਜਿੱਥੇ ਆਪਣੇ ਘਰ ਲਈ ਥੋੜ੍ਹੇ ਜਿਹੇ ਹਲਦੀ ਹੁਲਦੀ ਤੇ ਨਿੰਬੂ ਨੂੰਬੂ ਲਾਏ ਵੇ ਆ। ਇਹਦੀਆਂ ਵੀਡੀਓ ਤੁਹਾਨੂੰ ਅੱਜ ਦੋ ਵੀਡੀਓ ਬਣਾਈਆਂ ਤੇ ਜਲਦੀ Gurlabh Singh Bathinda ਚੈਨਲ ਤੇ ਦੇਖਣ ਨੂੰ ਮਿਲੂਗਾ। ਹਾਲੇ ਸਮਾਨ ਸਮੂਨ ਸਾਰਾ ਇੱਥੇ ਹੀ ਪਿਆ। ਚਲੋ ਆਜੋ। ਗਰਮੀ ਫੇਰ ਬਹੁਤ ਹੋ ਗਈ ਅੱਜ, ਫੇਰ ਅਪਰੋਕਸ ਚੁਤਾਲੀ ਡਿਗਰੀ, ਚਾਲੀ ਡਿਗਰੀ ਟੈਂਪਰੇਚਰ ਹੈ। ਸਾਰੇ ਅੱਜ ਤੱਕ ਕੰਮ ਕਾਰ ਕਰਦੇ, ਚਾਰ ਪੰਜ ਵੀਡੀਓ ਵੀਡੀਓ ਬਣਾਈਆਂ ਤੇ ਹੁਣ ਆਪਾਂ ਲੱਗੇ ਐਡੀਟਿੰਗ ਕਰਨ। ਤੇ ਅੱਜ ਆਉਣਗੀਆਂ ਚਾਰ ਚਾਰ ਪੰਜ ਵੀਡੀਓ ਆਪਾਂ ਐਡਿਟ ਕਰਨੀਆਂ। ਤੇ ਟੀ ਵੀ ਕਰਤਾ ਆਪਾਂ ਬੰਦ, ਹੁਣ ਚੱਲੂਗੀ ਐਡੀਟਿੰਗ। ਤੇ ਸੌਫਟਵੇਅਰ ਮੈਂ ਵਰਤਦਾ ਫਿਲਮੋਰਾ। ਜੇ ਕਿਸੇ ਨੇ ਕੁਛ ਪੁੱਛਣਾ ਹੋਵੇ ਐਡੀਟਿੰਗ ਬਾਰੇ ਜਾਂ ਕੁਛ ਵੀ, ਕਿਸੇ ਨੇ ਕੋਈ ਵੀਡੀਓ ਐਡਿਟ ਕਰਾਉਣੀ ਹੋਵੇ ਤਾਂ ਦੱਸ ਸਕਦੇ ਹੋ ਭਾਈ। ਬਹੁਤ ਵਧੀਆ ਸੌਫਟਵੇਅਰ ਹੈ ਫਿਲਮੋਰਾ, ਪੰਜ ਹਜ਼ਾਰ ਰੁਪਏ 'ਚ ਸਾਲ ਦਾ ਤੁਹਾਨੂੰ ਮਿਲ ਜਾਂਦਾ। ਉਸ ਤੋਂ ਬਾਅਦ ਤਿੰਨ ਮਹੀਨਿਆਂ 'ਚ ਤੁਹਾਨੂੰ ਜਿਹੜੇ ਆ ਪੈਕ ਆ ਨਾ, ਤਿੰਨ ਮਹੀਨਿਆਂ 'ਚ ਇਹ ਮਿਲ ਜਾਂਦੇ। ਵੈਸੇ ਤਾਂ ਫਰੀ ਵਾਲੇ ਬਹੁਤ, ਜਿਵੇਂ ਆਹ ਫਰੀ ਆ, ਪੇਡ ਆ ਹੈ ਨਾ, ਜਿਹਦੇ ਸਟਾਰ ਜਿਹਾ ਬਣਿਆ। ਅਤੇ ਜੇ ਇਹ ਲੈਣਾ ਹੈਗਾ ਤਾਂ ਤੁਹਾਨੂੰ ਇਹ ਮਿਲੂਗਾ ਤੇਰ੍ਹਾਂ ਸੌ 'ਚ ਤਿੰਨ ਮਹੀਨੇ ਅਤੇ ਆਹ ਮਿਲੂਗਾ ਤੁਹਾਨੂੰ ਫਰੀ ਆਫ ਕੋਸਟ ਪੰਜ ਹਜ਼ਾਰ 'ਚ, ਸਾਰਾ ਸਾਲ ਤੁਸੀਂ ਯੂਜ਼ ਕਰ ਸਕਦੇ ਹੋ। ਅਤੇ ਬੜਾ ਸੌਖਾ ਅਤੇ ਬਹੁਤ ਈਜ਼ੀ ਟੂ ਯੂਜ਼ ਆ। ਬਸ ਐਂ ਵੀ ਪੀ ਸੀ ਜਾਂ ਲੈਪਟਾਪ ਥੋੜ੍ਹਾ ਜਿਹਾ ਹਾਈ ਐਂਡ ਚਾਹੀਦਾ ਇਹਦੇ ਲਈ, ਐਟਲੀਸਟ ਚਾਰ ਜੀ ਬੀ ਗ੍ਰਾਫਿਕ ਕਾਰਡ ਹੋਵੇ ਵਧੀਆ ਵਾਲਾ ਅਤੇ ਸੋਲਾਂ ਜੀ ਬੀ ਰੈਮ ਹੋਵੇ ਅਤੇ ਸਟੋਰੇਜ ਵਧੀਆ ਵਾਲੀ ਹੋਵੇ, ਐਨ ਐਮ ਵਾਲੀ, ਤਾਂ ਵਧੀਆ ਚੱਲ ਜੂਗਾ। ਅਤੇ ਮਿਲਦੇ ਹਾਂ ਹੁਣ ਕਿਸੇ ਆਪਾਂ ਅਗਲੇ ਬਲੌਗ 'ਚ ਜਾਂ ਅਗਲੀ ਵੀਡੀਓ 'ਚ। ਅਤੇ ਇਹ ਵੀਡੀਓ ਮੈਂ ਗੁਰਲਾਬ ਸਿੰਘ ਜਿਹੜਾ ਆਪਣਾ ਚੈਨਲ ਹੈ ਉਸ ਦੇ ਉੱਤੇ ਲੈ ਕੇ ਆ ਰਿਹਾ, ਕਿਉਂਕਿ ਹੁਣ ਜਿਹੜੇ ਆਪਣੇ ਬਾਕੀ ਦੋ ਚੈਨਲ ਹੈ ਮੈਂ ਸੋਚ ਰਿਹਾ ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ ਅਤੇ ਹੌਲੀ ਹੌਲੀ ਮਿਕਸਅਪ ਕਰਕੇ ਆਪਾਂ ਜਿਵੇਂ ਇੱਕ ਆਪਾਂ ਪ੍ਰੋਜੈਕਟ ਵੀ ਸ਼ੁਰੂ ਕਰ ਰਹੇ ਹਾਂ ਤਾਂ ਉਹ ਸਾਰਾ ਕੁਛ ਆਪਾਂ ਇਸੇ ਚੈਨਲ 'ਤੇ ਹੀ ਲੈ ਕੇ ਆਵਾਂਗੇ। ਤਾਂ ਕਿਉਂਕਿ ਉਲਝਣ ਬਹੁਤ ਹੋ ਜਾਂਦੀ ਹੈ, ਤਿੰਨ ਚੈਨਲ, ਉਹ 'ਤੇ ਵੀਡੀਓ ਪਾਓ, ਉਹ 'ਤੇ ਪਾਓ, ਬਹੁਤ ਝਮੇਲਾ ਜਾਂ ਮਿਕਸਅਪ ਜਿਹਾ ਹੋ ਜਾਂਦਾ। ਤਾਂ ਕਰਕੇ ਹੁਣ ਇੱਕ ਹੀ ਚੈਨਲ ਰੱਖਾਂਗੇ ਅਤੇ ਵੀਡੀਓ ਆਪਾਂ ਅਲੱਗ-ਅਲੱਗ ਲੈ ਕੇ ਆਉਂਦੇ ਰਵਾਂਗੇ। ਅਤੇ ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ 'ਚ।